ਮੈਨੂੰ ਬਹੁਤ ਜ਼ਿਆਦਾ ਕੈਂਸਰ ਸੀ, ਚੌਥੀ ਸਟੇਜ ਕੈਂਸਰ ਸੀ। Guru Ramdas ji ਦੇ ਜਿਉਂ ਮੈਂ ਦਰ ਤੇ ਆਈ, ਵਾਹਿਗੁਰੂ ਨੇ ਮੇਰੇ ਸਭ ਹੀ ਦੁੱਖ ਦੂਰ ਕਰਤੇ ਵਾਹਿਗੁਰੂ ਨੇ।
ਕਿੰਨਾ ਸਮਾਂ ਤੁਹਾਨੂੰ ਪਹਿਲਾਂ
ਮੈਨੂੰ ਮੈਨੂੰ ਚਾਰ ਸਾਲ ਹੋ ਗਏ ਪਹਿਲਾਂ ਕੈਂਸਰ ਹੋਈ ਨੂੰ, ਚਾਰ ਸਾਲ ਚੌਥੀ ਸਟੇਜ ਮੇਰਾ ਕੈਂਸਰ ਸੀ।
ਹਾਂਜੀ।
ਇਸ ਵਾਹਿਗੁਰੂ ਦੇ ਦਰ ਦਾ ਜਿਉਂ ਮੈਂ ਇਸ ਦਰ ਤੋਂ ਆਈ, ਜੋ ਵਾਹਿਗੁਰੂ ਨੇ ਮੇਰਾ ਦੁੱਖ ਕੱਟਿਆ ਪਰਮਾਤਮਾ ਨੇ, ਇੱਕ ਗੋਲੀ ਵੀ ਨਹੀਂ ਮੈਂ ਖਾਂਦੀ। ਇਹ ਇੰਨੀ ਸੇਵਾ ਵਾਹਿਗੁਰੂ ਦੇ ਮੈਂ ਦਿਨ ਰਾਤ ਸੇਵਾ ਕਰਦੀ ਵਾਹਿਗੁਰੂ ਦੇ ਘਰ।
ਸ਼ੁਰੂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਨੂੰ ਇਹ ਬਿਮਾਰੀ ਹੈ, ਤਾਂ ਉਸ ਤੋਂ ਬਾਅਦ ਫਿਰ ਧੰਨ ਧੰਨ ਸ਼੍ਰੀ Guru Ramdas ji ਦਾ ਆਸਰਾ।
Guru Ramdas ji ਦੇ ਘਰ ਹੀ ਸੀ ਆਈ ਸਾਂ। Guru Ramdas ਦੇ ਘਰ ਬਹਿ ਕੇ ਅਰਦਾਸ ਕੀਤੀ। ਉਸ ਵਾਹਿਗੁਰੂ ਨੇ ਮੇਰੇ ਅੱਗੇ ਇੰਨਾ ਹੀ ਮਕਾਮ, ਵਾਹਿਗੁਰੂ ਨੇ ਮੇਰੇ ਅੱਖਾਂ 'ਚ ਪਾਣੀ, ਇੰਨਾ ਰੋਈ ਮੈਂ, ਇੰਨਾ ਰੋਈ, ਵਾਹਿਗੁਰੂ ਨੇ ਮੈਨੂੰ ਦਿੱਤਾ ਨਾ ਬਸ ਇਹ ਦੁੱਖ ਨਹੀਂ ਤੇਰਾ, ਦੁੱਖ ਜਾ ਰੱਬ ਦਾ। ਤੇ ਉਸ ਵਾਹਿਗੁਰੂ ਦਾ ਜਿਉਂ ਮੈਂ ਲੜ ਫੜਿਆ ਤੇ ਜਿਉਂ ਵਾਹਿਗੁਰੂ ਨੇ ਮੇਰਾ ਇਹ ਦੁੱਖ ਕੱਟਿਆ ਪਰਮਾਤਮਾ ਤੋਂ ਬਿਲਕੁਲ। ਵਾਹਿਗੁਰੂ ਨੇ ਮੈਂ ਤੇ ਹਾਂਜੀ
ਮਤਲਬ ਜਿੱਥੇ ਡਾਕਟਰਾਂ ਦੀ ਦਵਾਈ ਕੰਮ ਬੰਦ ਕਰ ਦਿੰਦੀ ਹੈ, ਤਾਂ ਉੱਥੇ ਇਹ ਇਹ ਦਵਾਈ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ। ਡਾਕਟਰਾਂ ਨੇ ਤੇ ਸਮਝੋ ਮੇਰੀਆਂ ਐਮ ਆਰ ਆਈਆਂ ਹੋਈਆਂ, ਟੈਸਟ ਹੋਏ, ਵਿੱਚ ਕੋਈ ਬਿਲਕੁਲ ਇਹ ਚੀਜ਼ ਨਹੀਂ ਆਉਂਦੀ, ਆਉਂਦੀ ਨਹੀਂ ਵਿੱਚ ਕੋਈ ਵੀ ਟੈਸਟ ਕਰਾਵਾਂ ਨਹੀਂ ਆਉਂਦੀ ਜੀ।
ਕਿੰਨਾ ਸਮਾਂ ਗੁਰੂ ਮਹਾਰਾਜ ਨੂੰ ਕਰਦੇ ਤੁਸੀਂ?
ਮੈਨੂੰ ਅੱਜ ਤੋਂ ਚਾਰ ਸਾਲ ਹੋ ਗਏ ਆ। ਮੈਂ ਤੇ ਤੇ
ਤੇ ਕਿ- ਕਿਵੇਂ ਠੀਕ ਹੋਈ, ਕਿਵੇਂ ਅਰਦਾਸਾਂ ਕੀਤੀ?
ਮੈਂ ਇਸੇ ਅਰਦਾਸ ਮੈਂ ਸ਼ਨੀਵਾਰ ਐਤਵਾਰ ਮੈਂ ਡੇਲੀ ਪੰਜ ਦਿਨ Guru Ramdas ਦੇ ਘਰ ਤੇ ਸੇਵਾ ਕਰਦੀ ਰਹੀ ਤੇ ਗੁਰਪੁਰਬ Guru Ramdas ji ਦਾ ਇਸ ਡੇਲੀ ਤੇ ਸੇਵਾ ਵਾਹਿਗੁਰੂ ਦੇ ਘਰ ਹਫ਼ਤੇ ਬਾਅਦ ਮੈਂ ਕਰਨੀ ਕਰਨੀ ਸੇਵਾ ਮਹਾਰਾਜ ਦੇ ਘਰ ਵਾਹਿਗੁਰੂ ਦੇ।